ਦੋਸਤੋ, ਚਾਹ ਸਾਨੂੰ ਕਿੰਨੀ ਪੀਣੀ ਚਾਹੀਦੀ ਹੈ, ਇੱਕ ਦਿਨ ਵਿੱਚ ਕਿੰਨੀ ਵਾਰੀ ਪੀਣੀ ਚਾਹੀਦੀ ਹੈ, ਇਸ ਦੇ ਬਾਰੇ ਵਿੱਚ ਅਲੱਗ-ਅਲੱਗ ਮਤ ਨੇ। ਲੇਕਿਨ ਕੁੱਲ ਮਿਲਾ ਕੇ ਜੇਕਰ ਕੋਈ ਵੀ ਖਾਣ ਪੀਣ ਵਾਲੀ ਚੀਜ਼ ਅਸੀਂ ਜ਼ਿਆਦਾ ਖਾ ਲੈਂਦੇ ਹਾਂ ਤਾਂ ਉਹ ਸਾਨੂੰ ਨੁਕਸਾਨ ਵੀ ਕਰ ਸਕਦੀ ਹੈ। ਆਮ ਤੌਰ ਦੇ ਉੱਪਰ ਜੇਕਰ ਆਪਾਂ ਚਾਹ ਦੇ 2-3 ਕੱਪ ਇੱਕ ਦਿਨ ਵਿੱਚ ਪੀਂਦੇ ਹਾਂ ਤਾਂ ਇਸ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ, ਕਿਉਂਕਿ ਚਾਹ ਪੀਣ ਦੇ ਨਾਲ ਸਾਨੂੰ ਐਨਰਜੀ ਮਿਲਦੀ ਹੈ ਅਤੇ ਕੰਮ ਕਰਨ ਦੀ ਸਮਰੱਥਾ ਵੀ ਵੱਧ ਜਾਂਦੀ ਹੈ। ਲੇਕਿਨ ਇਸੇ ਚਾਹ ਦੇ ਵਿੱਚ ਜੇਕਰ ਅਸੀਂ ਕੁਝ ਅਜਿਹੀ ਸਮੱਗਰੀ ਰਲਾ ਦਈਏ ਜਿਸ ਦੇ ਨਾਲ ਇਹ ਚਾਹ ਅੰਮ੍ਰਿਤ ਦਾ ਰੂਪ ਧਾਰਨ ਕਰ ਲਵੇ, ਤਾਂ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਚਾਹ ਦੇ ਵਿੱਚ ਮਿਲਾਉਣ ਵਾਲੀ ਕੁਝ ਅਜਿਹੀ ਸਮੱਗਰੀ ਦੇ ਬਾਰੇ ਵਿੱਚ ਦੱਸਾਂਗਾ, ਜਿਹੜੀ ਸਮੱਗਰੀ ਨੂੰ ਪਾ ਕੇ ਤੁਸੀਂ ਕਈ ਪ੍ਰਕਾਰ ਦੀ ਬਿਮਾਰੀਆਂ ਤੋਂ ਵੀ ਬਚ ਸਕਦੇ ਹੋ ਅਤੇ ਤੁਹਾਨੂੰ ਐਨਰਜੀ ਵੀ ਦੁੱਗਣੀ ਮਿਲੇਗੀ ਅਤੇ ਤੁਹਾਡੇ ਘਰ ਜਾਂ ਤੁਹਾਡੇ ਟੇਬਲ ਦੇ ਉੱਤੇ ਜਾਂ ਤੁਹਾਡੇ ਦਫ਼ਤਰ ਦੇ ਵਿੱਚ ਚਾਹ ਦੀ ਖੁਸ਼ਬੂ ਵੀ ਫੈਲ ਜਾਵੇਗੀ। ਇਹਨਾਂ ਇਨਗਰੀਡੀਐਂਟਸ ਦੇ ਵਿੱਚ ਮੈਂ ਤੁਹਾਨੂੰ ਤਿੰਨ ਅਜਿਹੀ ਸਮੱਗਰੀਆਂ ਦੱਸਣ ਜਾ ਰਿਹਾ ਜਿਹੜੀਆਂ ਨੂੰ ਚਾਹ ਦੇ ਵਿੱਚ ਮਿਲਾਉਣ ਨਾਲ ਚਾਹ ਦੇ ਫਾਇਦੇ ਕਈ ਗੁਣਾ ਵੱਧ ਸਕਦੇ ਨੇ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ, ਅਤੇ ਜੇਕਰ ਤੁਸੀਂ BAI G PUNJABI ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ BAI G PUNJABI ਨੂੰ ਸਬਸਕ੍ਰਾਈਬ ਵੀ ਕਰ ਲਓ। ਤਾਂ ਫਿਰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਤਿੰਨ ਚੀਜ਼ਾਂ ਚਾਹ ਦੇ ਵਿੱਚ ਮਿਲਾਉਣ ਜਾਂ ਆਪਾਂ ਕਹੀਏ ਚਾਹ ਬਣਾਉਣ ਦੀ ਵਿਧੀ ਦੇ ਬਾਰੇ ਵਿੱਚ ਵੀ ਦੱਸਾਂਗਾ। ਪਹਿਲਾਂ ਇਹਨਾਂ ਤਿੰਨਾਂ ਇਨਗਰੀਡੀਐਂਟਸ ਦੇ ਬਾਰੇ ਵਿੱਚ ਆਪਾਂ ਜਾਣ ਲਈਏ। ਸਭ ਤੋਂ ਪਹਿਲੀ ਚੀਜ਼ ਹੈ ਅਦਰਕ। ਅਦਰਕ ਜਾਂ ਫਿਰ ਆਪਾਂ ਕਹੀਏ GINGER. ਵੈਸੇ ਤਾਂ ਅਦਰਕ ਦੀ ਤਸੀਰ ਗਰਮ ਮੰਨੀ ਜਾਂਦੀ ਹੈ, ਲੇਕਿਨ ਮੈਂ ਜਾਂ ਕਈ ਹੋਰ ਲੋਕੀ ਇਸ ਦਾ ਉਪਯੋਗ ਗਰਮੀਆਂ ਸਰਦੀਆਂ ਸਾਰੇ ਮੌਸਮਾਂ ਦੇ ਵਿੱਚ ਕਰਦੇ ਨੇ। ਅਦਰਕ ਸਾਡੇ ਸਰੀਰ ਦੇ ਵਿਚਲੇ ਕਈ ਪ੍ਰਕਾਰ ਦੇ ਵਿਕਾਰ ਠੀਕ ਕਰਦਾ ਹੈ, ਸੂਜਨ ਠੀਕ ਕਰਦਾ ਹੈ, ਦਰਦ ਘਟਾਉਂਦਾ ਹੈ, ਜੋੜਾਂ ਦੇ ਦਰਦਾਂ ਦੇ ਵਿੱਚ ਕਾਫੀ ਫਾਇਦੇਮੰਦ ਹੁੰਦਾ ਹੈ। ਇਸ ਦੇ ਨਾਲ ਹੀ ਹਾਜ਼ਮੇਦਾਰ ਹੁੰਦਾ ਹੈ, ਇਸ ਦੇ ਨਾਲ ਹੀ ਵਜ਼ਨ ਕੰਟਰੋਲ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ ਅਤੇ ਨਾਲ ਦੀ ਨਾਲ ਇਮਿਊਨਿਟੀ ਨੂੰ ਵੀ ਬੂਸਟ ਕਰਦਾ ਹੈ। ਹੁਣ ਸਮੱਗਰੀ ਦੀ ਦੂਜੀ ਚੀਜ਼ ਹੈ ਛੋਟੀ ਇਲਾਇਚੀ। ਛੋਟੀ ਇਲਾਇਚੀ ਨਾ ਗਰਮ ਮੰਨੀ ਜਾਂਦੀ ਹੈ ਨਾ ਠੰਡੀ ਮੰਨੀ ਜਾਂਦੀ ਹੈ। ਇਸ ਦਾ ਉਪਯੋਗ ਵੀ ਆਪਾਂ 12 ਮਹੀਨੇ ਕਰ ਸਕਦੇ ਹਾਂ। ਛੋਟੀ ਇਲਾਇਚੀ ਜਿੱਥੇ ਸਾਨੂੰ ਐਨਰਜੀ ਦਿੰਦੀ ਹੈ, ਉੱਥੇ ਨਾਲ ਹੀ ਨਾਲ ਸਾਡੀ ਨਸਾਂ ਨੂੰ ਤਾਕਤ ਦਿੰਦੀ ਹੈ ਅਤੇ ਹਾਜ਼ਮੇਦਾਰ ਤੇ ਖੁਸ਼ਬੂਦਾਰ ਵੀ ਹੁੰਦੀ ਹੈ। ਤੀਜਾ ਇਨਗਰੀਡੀਐਂਟਸ ਜਿਹੜਾ ਅਸੀਂ ਚਾਹ ਦੇ ਵਿੱਚ ਇਸਤੇਮਾਲ ਕਰਨਾ ਹੈ ਉਹ ਹੈ ਦਾਲਚੀਨੀ। ਦਾਲਚੀਨੀ ਜਿੱਥੇ ਸਾਡੇ ਸਰੀਰ ਨੂੰ ਇਨਫੈਕਸ਼ਨ ਦੇ ਨਾਲ ਲੜਨ ਦੇ ਵਿੱਚ ਮਦਦ ਕਰਦੀ ਹੈ, ਉੱਥੇ ਨਾਲ ਹੀ ਨਾਲ ਇਹ ਮਿਠਾਸ ਭਰੀ ਅਤੇ ਖੁਸ਼ਬੂਦਾਰ ਵੀ ਹੁੰਦੀ ਹੈ। ਬਲੱਡ ਪ੍ਰੈਸ਼ਰ ਜਾਂ ਫਿਰ ਕਹੀਏ ਬਲੱਡ ਸ਼ੂਗਰ ਨੂੰ ਵੀ ਕੰਟਰੋਲ ਕਰਨ ਦੇ ਵਿੱਚ ਇਹ ਮਦਦ ਕਰ ਸਕਦੀ ਹੈ। ਸੋ ਅਸੀਂ ਤਾਂ ਅਕਸਰ ਹਰੇਕ ਮੌਸਮ ਦੇ ਵਿੱਚ ਚਾਹ ਦੇ ਵਿੱਚ ਇਹਨਾਂ ਤਿੰਨੇ ਸਮੱਗਰੀਆਂ ਦਾ ਉਪਯੋਗ ਕਰਦੇ ਹਾਂ। ਤਾਂ ਹੁਣ ਮੈਂ ਤੁਹਾਨੂੰ ਇੱਕ ਵਧੀਆ ਐਨਰਜੀ ਵਾਲੀ ਚਾਹ ਬਣਾਉਣ ਦੇ ਲਈ ਇਹਨਾਂ ਚੀਜ਼ਾਂ ਦਾ ਉਪਯੋਗ ਕਰਕੇ ਚਾਹ ਬਣਾਉਣ ਦੀ ਵਿਧੀ ਵੀ ਦੱਸ ਦਿੰਦਾ ਹਾਂ। ਪਹਿਲਾਂ ਆਪਾਂ ਜਾਣ ਲੈਂਦੇ ਹਾਂ ਕਿ ਚਾਹ ਬਣਾਉਣ ਵੇਲੇ ਇਸ ਸਮੱਗਰੀ ਨੂੰ ਚਾਹ ਦੇ ਵਿੱਚ ਕਿੰਨੀ ਕੁ ਮਿਕਦਾਰ ਦੇ ਵਿੱਚ ਮਿਲਾਉਣਾ ਹੈ। ਜੇਕਰ ਆਪਾਂ 2 ਕੱਪ ਚਾਹ ਬਣਾਉਣ ਦੀ ਗੱਲ ਕਰੀਏ ਤਾਂ 2 ਕੱਪ ਚਾਹ ਦੇ ਵਿੱਚ ਅੱਧਾ ਚਮਚ ਅਦਰਕ ਕੱਟ ਕੇ ਪਾਇਆ ਜਾ ਸਕਦਾ ਹੈ। ਇਸ ਦੇ ਨਾਲ ਹੀ ਦਾਲਚੀਨੀ ਦੀ ਇੱਕ ਚੁਟਕੀ ਅਤੇ ਛੋਟੀ ਇਲਾਇਚੀ ਇੱਕ ਆਪਾਂ ਪਾਣੀ ਹੈ।
ਛੋਟੀ ਇਲਾਇਚੀ ਅਤੇ ਅਦਰਕ ਨੂੰ ਕੁੱਟ ਕੇ ਵੀ ਪਾਇਆ ਜਾ ਸਕਦਾ ਹੈ। ਇਸੇ ਤਰ੍ਹਾਂ ਦਾਲਚੀਨੀ ਦਾ ਪਾਊਡਰ ਇੱਕ ਚੁਟਕੀ ਮਿਲਾਇਆ ਜਾ ਸਕਦਾ ਹੈ। ਜੇਕਰ ਦਾਲਚੀਨੀ ਸਾਬਤ ਹੋਵੇ ਤਾਂ ਇਸ ਦੇ ਛੋਟੇ-ਛੋਟੇ ਟੁਕੜੇ ਕਰਕੇ ਉਸ ਨੂੰ ਚਾਹ ਦੇ ਵਿੱਚ ਮਿਲਾਇਆ ਜਾ ਸਕਦਾ ਹੈ। ਹੁਣ ਚਾਹ ਬਣਾਉਣ ਵੇਲੇ ਸਭ ਤੋਂ ਪਹਿਲਾਂ ਪਾਣੀ ਦੇ ਵਿੱਚ ਇਹ ਸਮੱਗਰੀ ਦੀਆਂ ਤਿੰਨੋਂ ਚੀਜ਼ਾਂ ਮਿਲਾ ਕੇ ਮਿੱਠੀ ਮਿੱਠੀ ਆਂਚ ਦੇ ਉੱਪਰ ਉਸ ਨੂੰ ਚੰਗੀ ਤਰ੍ਹਾਂ ਉਬਾਲੀ ਦੇਣੀ ਹੈ। ਜਦੋਂ ਇਹ ਤਿੰਨੋਂ ਚੀਜ਼ਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਲ ਜਾਣ ਤਾਂ ਉਸ ਤੋਂ ਬਾਅਦ ਚਾਹ ਦੀ ਪੱਤੀ ਨੂੰ ਮਿਲਾ ਲੈਣਾ ਹੈ ਅਤੇ ਨਾਲ ਹੀ ਸਵਾਦ ਦੇ ਮੁਤਾਬਕ ਤੁਸੀਂ ਚੀਨੀ ਪਾ ਸਕਦੇ ਹੋ ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮਿੱਠੀ ਮਿੱਠੀ ਆਂਚ ਦੇ ਉੱਪਰ ਉਬਾਲੀ ਦੇਣੀ ਹੈ। ਹੁਣ ਫਿਰ ਜਦੋਂ ਦੂਜੀ ਵਾਰ ਵੀ ਚੰਗੀ ਤਰ੍ਹਾਂ ਉਬਾਲੀ ਆ ਜਾਵੇ ਤਾਂ ਹੁਣ ਚਾਹ ਅੰਤਿਮ ਪੜਾਅ ਤੇ ਹੋਵੇਗੀ ਅਤੇ ਦੁੱਧ ਮਿਲਾਉਣ ਤੋਂ ਬਾਅਦ ਵੀ ਚਾਹ ਨੂੰ ਚੰਗੀ ਤਰ੍ਹਾਂ ਦੇ ਨਾਲ ਦੋ ਉਬਾਲੀਆਂ ਦੇਣੀਆਂ ਨੇ ਅਤੇ ਤੁਹਾਨੂੰ ਆਪਣੀ ਰਸੋਈ ਦੇ ਵਿੱਚ ਵੀ ਚਾਹ ਦੀ ਇੱਕ ਬਹੁਤ ਵਧੀਆ ਖੁਸ਼ਬੂ ਆਵੇਗੀ ਅਤੇ ਇਹ ਚਾਹ ਪੀਣ ਨਾਲ ਤੁਹਾਨੂੰ ਐਨਰਜੀ ਵੀ ਮਿਲੇਗੀ, ਤੁਸੀਂ ਕਈ ਪ੍ਰਕਾਰ ਦੀਆਂ ਬਿਮਾਰੀਆਂ ਤੋਂ ਵੀ ਬਚ ਸਕਦੇ ਹੋ ਅਤੇ ਤੁਹਾਡੇ ਕੰਮ ਕਰਨ ਦੀ ਸਮਰੱਥਾ ਵੀ ਕਈ ਗੁਣਾ ਵੱਧ ਜਾਵੇਗੀ। ਸੋ ਜੇਕਰ ਤੁਹਾਡੇ ਸਰੀਰ ਦੇ ਵਿਸ਼ੇਸ਼ ਹਾਲਾਤ ਨੇ ਤਾਂ ਤੁਸੀਂ ਆਪਣੇ ਡਾਕਟਰ ਤੋਂ ਸਲਾਹ ਵੀ ਲੈ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।